ਲੈ ਵੀ ਕਰਪਸ਼ਨ ਵੀ ਮਹਿੰਗੀ ਪੈ ਜਾਂਦੀ ਕਈਆਂ ਨੂੰ। ਆ ਬੜਾ ਹਾਸੇ ਵਾਲਾ ਮਾਹੌਲ ਬਣ ਗਿਆ ਯਾਰ, ਜਦੋਂ ਕਹਿੰਦਾ ਨੇਤਾ ਪਹੁੰਚਿਆ ਨਾ ਤੇ ਫਿਰ ਉੱਥੇ ਜਾ ਕੇ ਗੱਲਬਾਤ ਕੀਤੀ, ਪੰਚਾਇਤ ਲੱਗੀ ਪਈ ਆ, ਪੰਚਾਇਤ ਦੇ ਵਿੱਚ ਪੋਲਾਂ ਖੁੱਲ੍ਹ ਗਈਆਂ ਤੇ ਪੋਲਾਂ ਜਦੋਂ ਖੁੱਲ੍ਹੀਆਂ ਤਾਂ ਫੋਨ ਲਾ ਲਿਆ ਨੇਤਾ ਨੇ ਵੀ ਅਫਸਰ ਨੂੰ, ਕਹਿੰਦਾ ਵੀ ਦੱਸ ਤੂੰ ਪੈਸੇ ਮੰਗਿਆ 10,000 ਪਿੱਛੇ ਰੌਲਾ ਪੈ ਗਿਆ। ਰੌਲਾ ਕੀ ਪਿਆ? ਕਹਿੰਦਾ ਕਿਸੇ ਬੰਦੇ ਦਾ ਕੰਮ ਕਰਾਉਣ ਦੇ 10,000 ਰੁਪਏ ਮੰਗ ਲਏ ਅਫਸਰ ਨੇ। ਤੇ ਰਿਸ਼ਵਤ ਮੰਗਣ ਦਾ ਤਰੀਕਾ ਦੇਖ ਲਓ, ਗਾਂਹ ਪਤੰਦਰ ਸਾਹਮਣੇ ਹੀ ਖੜ੍ਹਾ ਸੀ। ਉਹ ਅਫਸਰ ਨੇ ਜਦੋਂ ਕਿਹਾ ਵੀ ਮੈਂ ਤਾਂ ਪੈਸੇ ਮੰਗੇ ਨਹੀਂ, ਕਹਿੰਦਾ ਤੁਸੀਂ ਹੋਈ ਤਾਂ ਮੰਗੇ ਆ, ਹੋਰ ਕਿਹਨੇ ਮੰਗੇ ਆ? ਪੂਰੀ ਵੀਡੀਓ ਸੁਣੋ ਤੇ ਵੀਡੀਓ ਸੁਣ ਕੇ ਨਾ ਹਾਸੀ ਵੀ ਆਊਗੀ ਦੋਸਤੋ। ਯਾਰ ਪਹਿਲਾਂ ਤਾਂ ਇਹ ਜਿਹੜੀ ਕਰਪਸ਼ਨ ਹੈ ਇਹਨੂੰ ਖਤਮ ਕਰਨਾ ਚਾਹੀਦਾ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀ ਜਿਹੜੇ ਕਰਪਟ ਲੀਡਰ ਜਾਂ ਕਰਪਟ ਅਧਿਕਾਰੀ ਨੇ ਉਹਨਾਂ ਤੱਕ ਪਹੁੰਚ ਸਕੇ, ਵੀ ਉਹ ਡਰ ਜਾਣ, ਟਲ ਜਾਣ ਇਹਨਾਂ ਕੰਮਾਂ ਤੋਂ। ਯਾਰ ਤਨਖਾਹ ਪਾ ਲਓ ਆਪਦੀ ਤੇ ਇਹਨਾਂ ਕੰਮਾਂ ਤੋਂ ਲੈਣਾ ਕੀ ਆ ਤੁਸੀਂ? ਕਿਉਂਕਿ ਜਦੋਂ ਦੇਸ਼ ਵਿੱਤੀ ਸੰਕਟ 'ਚ ਪੈਂਦਾ ਇਹਨਾਂ ਗੱਲਾਂ ਕਰਕੇ ਹੀ ਪੈਂਦਾ ਹੁੰਦਾ ਯਾਰ। ਜਦੋਂ ਤੁਸੀਂ ਆਹ ਕਰਪਸ਼ਨ ਨਹੀਂ ਖਤਮ ਕਰ ਸਕਦੇ ਤਾਂ ਦੇਸ਼ ਤਰੱਕੀ ਕਿਵੇਂ ਕਰੂਗਾ? ਆਓ ਵੀਡੀਓ ਸੁਣਦੇ ਹਾਂ ਪਹਿਲਾਂ।
एकदम करे वाला। ये प्रधान अपने हाथे 10,000 दे नहीं, बताओ तो हमें।
ਆ ਪੁੱਛ ਲੈਣੇ।
वीडियो हाथ में दिए हैं।
ਵੀਡੀਓ ਵੀ ਦੇਤੀ ਬਣਾ ਕੇ।
हाथ में स्वयं दिया हूँ सर, मैं प्रधान बोल रहा हूँ।
ਚੱਕੋ ਜੀ, ਖੋਲ੍ਹਤੀਆਂ ਪੋਲਾਂ ਪ੍ਰਧਾਨ ਨੇ।
तो जिसपाल जी ये सब कहें कि 10,000 दिया तब साहब दस्तखत करिहैं। तो जिस देखते हैं नहीं सर, आप मेरे हाथ से लिए हैं आप।
ਮੰਨ, ਇਹ ਬੰਦਾ ਤਾਂ ਪੂਰੀ ਰੇਲ ਬਣਾ ਗਿਆ, ਕਹਿੰਦਾ ਯਾਰ ਲੈਤੇ ਆ ਜਦੋਂ ਤਾਂ ਫਿਰ ਮੰਨ ਤਾਂ ਸਹੀ।
नहीं होगा, बाद में करेंगे, उसके बाद दिया बस, कहे ठीक है जाओ।
ਜਦੋਂ ਪੈਸੇ ਦੇਤੇ ਕਹਿੰਦਾ ਠੀਕ ਹੈ, ਓਕੇ, ਕੰਮ ਹੋ ਜਾਊਗਾ। ਫਿਰ ਬਾਈ ਤੁਸੀਂ ਐਂ ਦੇਖ ਲਓ ਵੀ ਲੀਡਰ ਦਾ ਕੀ ਬਣਿਆ ਹੋਊ ਯਾਰ। ਲੀਡਰ, ਇਹ ਪਹਿਲਾਂ ਤੁਹਾਨੂੰ ਮਸਲਾ ਦੱਸ ਦਿੰਦੇ ਵੀ ਇਹ ਨਾ ਯੂਪੀ ਦੇ ਬਲਰਾਮਪੁਰ ਜ਼ਿਲ੍ਹੇ ਦਾ ਜਿਹੜਾ ਮਸਲਾ ਗਾ, ਇੱਥੇ ਬੀਜੇਪੀ ਨੇਤਾ ਸ਼ੈਲੇਂਦਰ ਕੁਮਾਰ ਸ਼ੈਲੂ ਨੇ ਜਿਹੜੇ ਬੈਠੇ ਨੇ, ਇਹ ਜਨ ਪੰਚਾਇਤ ਲਾਉਂਦੇ ਆ ਤੇ ਜਨ ਪੰਚਾਇਤ ਲਾਉਂਦੇ ਟਾਈਮ ਨਾ ਇਹਨਾਂ ਨੇ ਪੁੱਛ ਲਿਆ ਯਾਰ ਵੀ ਕੀ ਕੀ ਤਕਲੀਫਾਂ ਨੇ, ਤਾਂ ਫਿਰ ਇੱਕ ਬੰਦੇ ਨੇ ਦੱਸਤਾ ਯਾਰ ਮੇਰੇ ਤੋਂ ਤਾਂ 10,000 ਲੈ ਗਿਆ ਅਫਸਰ। ਫਿਰ ਉਹਦੀ ਰੇਲ ਬਣਾਈ ਆ ਫੋਨ ਤੇ, ਤੇ ਜਦੋਂ ਫੋਨ ਤੇ ਪੁੱਛਿਆ ਉਹ ਤਾਂ ਮੁੱਕਰ ਗਿਆ। ਜਦੋਂ ਸਾਹਮਣੇ ਬੰਦਾ ਖੜ੍ਹਾ ਹੋਵੇ ਪ੍ਰੂਫ ਲੈ ਕੇ, ਕਹਿੰਦਾ ਵੀਡੀਓ ਵੀ ਹੈ ਤੇ ਮੈਂ ਦੇ ਕੇ ਵੀ ਆਇਆ ਯਾਰ, ਮੇਰੇ ਨਾਲ ਤਾਂ ਧੱਕਾ ਕੀਤਾ। ਲੀਡਰ ਜਦੋਂ ਬੈਠਾ ਫਿਰ ਲੀਡਰ ਨੇ ਫੋਨ ਲਾ ਲਿਆ, ਬਸ ਫਿਰ ਕੱਚਾ ਪਾਣੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਅੱਗੇ ਤੁਸੀਂ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ ਵੀ ਇਹਨਾਂ ਲੋਕਾਂ ਦੇ ਨਾਲ ਕਰਨਾ ਕੀ ਚਾਹੀਦਾ ਜਿਹੜੇ ਕਰਪਸ਼ਨ ਕਰਦੇ ਆ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।